ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਸਿੰਘ ਢਿੱਲੋਂ ਤੇ ਤੁਸੀਂ ਦੇਖ ਰਹੇ ਹੋ ਪਹਿਲੀ ਆਵਾਜ਼ ਲਾਈਵ ਚੈਨਲ। ਦਰਸ਼ਕੋ, ਸਾਡੀ ਹਮੇਸ਼ਾ ਇਹ ਜਿਹੜੀ ਹੈ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਡੇ ਫਾਇਦੇ ਦੀਆਂ ਜਿਹੜੀਆਂ ਵੀਡੀਓਜ਼ ਵੱਧ ਤੋਂ ਵੱਧ ਤੁਹਾਡੇ ਸਾਹਮਣੇ ਲੈ ਕੇ ਆਈਏ। ਤੇ ਇਸ ਟਾਈਮ ਅਸੀਂ ਸਾਹਨੇਵਾਲ ਵਿਖੇ ਹਾਂ, ਜਿੱਥੇ ਕਿ 4 ਦਿਨ ਦੀ ਐਗਜ਼ੀਬਿਸ਼ਨ ਲਗਾਈ ਗਈ ਹੈਗੀ ਹੈ ਔਰ ਉਸ ਐਗਜ਼ੀਬਿਸ਼ਨ ਦੇ ਵਿੱਚ ਹਰੇਕ ਮੈਨੂਫੈਕਚਰਰਸ ਨੇ ਆਪਣੇ ਆਪਣੇ ਜਿਹੜੇ ਪ੍ਰੋਡਕਟ ਨੇ ਡਿਸਪਲੇ ਕੀਤੇ ਹੋਏ ਨੇ ਔਰ ਨਵੀਆਂ ਨਵੀਆਂ ਜਿਹੜੀਆਂ ਟੈਕਨੋਲੋਜੀਜ਼ ਵਾਲੀਆਂ ਚੀਜ਼ਾਂ ਨੇ, ਮਸ਼ੀਨਾਂ ਨੇ, ਉਹ ਜਿਹੜੀਆਂ ਇੱਥੇ ਪਹੁੰਚੀਆਂ ਨੇ। ਤਾਂ ਗੱਲਬਾਤ ਕਰਾਂਗੇ, ਇੱਕ ਹੋਰ ਜਿਹੜੀ ਸਾਨੂੰ ਅਨੋਖੀ ਚੀਜ਼ ਮਿਲੀ ਹੈ ਇੱਥੇ ਦੇਖਣ ਨੂੰ। ਸਰ, ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ ਜੀ?
ਰੋਜ਼ਲ ਖਰੇ।
ਰੋਜ਼ਲ ਖਰੇ।
ਹਾਂਜੀ।
ਤੁਹਾਡੇ ਖਰੇ ਜਿਹੜਾ ਇੰਡਕਸ਼ਨ ਹੈਡਲਾਈਨ ਜਿਹੜਾ ਤੁਹਾਡਾ ਹੈ ਨਾ?
ਹਾਂਜੀ, ਖਰੇ ਇੰਡਕਸ਼ਨ ਹਾਰਡਨਿੰਗਸ, ਹਾਂਜੀ।
ਹਾਰਡਨਿੰਗਸ, ਠੀਕ ਹੈ।
ਹਾਂਜੀ।
ਤੇ ਲੁਧਿਆਣਾ ਤੋਂ ਹੀ ਹੋ ਸਰ?
ਹਾਂਜੀ, ਮਿਲਰਗੰਜ ਲੁਧਿਆਣਾ, ਵਿਸ਼ਵਕਰਮਾ ਚੌਂਕ।
ਠੀਕ ਹੈ ਸਰ।
ਹਾਂਜੀ।
ਇਹ ਸਰ ਜਿਹੜੇ ਪ੍ਰੋਡਕਟ ਤੁਹਾਡੇ ਵੱਲੋਂ ਤਿਆਰ ਕੀਤੇ ਜਾਂਦੇ ਆ, ਕੀ ਕੀ ਹੈ ਪ੍ਰੋਡਕਟ ਔਰ ਕਿੱਥੇ ਯੂਜ਼ ਹੁੰਦੇ ਆ?
ਹਾਂਜੀ, ਇਹ ਸਰ ਇੰਡਕਸ਼ਨ ਹੀਟਰਸ ਨੇ। ਇਹ ਜਿੱਥੇ ਵੀ ਪਹਿਲਾਂ ਕੋਲ ਐਂਡ ਗੈਸ ਯੂਜ਼ ਹੋ ਰਿਹਾ ਸੀਗਾ, ਆਇਲ ਯੂਜ਼ ਹੋ ਰਿਹਾ ਸੀ ਹੀਟਿੰਗ ਲਈ, ਉਹਨਾਂ ਦੀ ਜਗ੍ਹਾ ਤੇ ਈਕੋ ਫਰੈਂਡਲੀ ਮੈਥਡ ਆਇਆ ਹੈਗਾ ਹੀਟਿੰਗ ਦਾ, ਜਿਹਦੇ ਨਾਲ ਬਿਜਲੀ ਨਾਲ ਹੀਟ ਕਰਦੇ ਹਾਂ ਆਪਾਂ। ਜਿੱਦਾਂ ਕਿ ਫੋਰਜਿੰਗ ਯੂਨਿਟ 'ਚ ਪਹਿਲਾਂ ਇੱਥੇ ਕੋਇਲਾ ਤੇ ਤੇਲ ਦੇ ਨਾਲ ਗਰਮ ਕਰਦੇ ਸੀ, ਜਿਹਦੇ ਨਾਲ ਸਾਰਾ ਐਨਵਾਇਰਮੈਂਟ ਵੀ ਇੱਕ ਤਾਂ ਗੰਦਾ ਹੁੰਦਾ ਹੈ, ਕਾਲਾ ਹੋ ਜਾਂਦਾ ਸਾਰਾ, ਧੂੰਆਂ ਨਿਕਲਦਾ ਹੈ, ਬੰਦਿਆਂ ਦੀ ਵਰਕਿੰਗ ਕੰਡੀਸ਼ਨਸ ਜਿਹੜੀਆਂ ਨੇ ਉਹ ਖਰਾਬ ਹੁੰਦੀਆਂ ਨੇ, ਉਹਨਾਂ ਦੀ ਹੈਲਥ ਖਰਾਬ ਹੁੰਦੀ ਹੈ। ਉਹਦਾ ਇਹ ਆਲਟਰਨੇਟਿਵ ਆਇਆ ਜਿਹਦੇ 'ਚ ਬਿਜਲੀ ਦੇ ਨਾਲ ਹੀਟ ਕਰ ਰਹੇ ਆ। ਤੁਸੀਂ ਦੇਖ ਰਹੇ ਹੋਵੋਗੇ ਕਿ ਧੂੰਆਂ ਜਲਦੀ ਹੀਟ ਹੋ ਰਿਹਾ, ਧੂੰਆਂ ਮਿਨੀਮਲ ਹੈ, ਬੰਦਾ ਜਿਹੜਾ ਨਾਲ ਖੜਾ ਹੈ ਉਹਦੇ ਲਈ ਵਰਕਿੰਗ ਐਨਵਾਇਰਮੈਂਟ ਬਹੁਤ ਸਾਫ਼ ਹੈ, ਅੱਛਾ ਹੈਗਾ ਉਹ, ਕਿ ਬਰੀਥਿੰਗ 'ਚ ਕੋਈ ਪ੍ਰੋਬਲਮ ਨਹੀਂ ਆ ਰਹੀ ਹੈ ਐਂਡ ਜੋ ਹੀਟਿੰਗ ਹੈ ਉਹ ਤੁਹਾਡੀ ਕਲੀਨ ਹੀਟਿੰਗ ਹੋ ਰਹੀ ਹੈ ਲੋਕਲਾਈਜ਼।
ਜਲਦੀ ਵੀ ਹੋ ਰਿਹਾ ਇਹ। ਬਿਲਕੁਲ, ਆਮ ਤੌਰ ਗਰਮੀ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਵਿਚਾਰੇ ਜਿਹੜੇ ਕਾਰੀਗਰ ਨੇ ਉਹ ਆਪਣੇ ਉੱਪਰ ਪਾਣੀ ਪਾ ਪਾ ਕੇ ਕੰਮ ਕਰਦੇ ਸੀ ਭੱਠੀਆਂ ਦੇ ਕੋਲ। ਤਾਂ ਇਹ ਬਹੁਤ ਸੋਹਣੀ ਜਿਹੜੀ ਚੀਜ਼ ਹੈ। ਮੈਂ ਤਾਂ ਕਹੂੰਗਾ ਕਿ ਜਿਹੜੇ ਵਿਚਾਰੇ ਮਿਹਨਤਕਸ਼ ਲੋਕ ਨੇ ਉਹਨਾਂ ਨੂੰ ਇਸ ਚੀਜ਼ ਦੇ ਨਾਲ ਕਾਫੀ ਰਾਹਤ ਮਿਲੇਗੀ। ਤੇ ਸਰ, ਕਿਹੜੀ ਕਿਹੜੀ ਇੰਡਸਟਰੀ ਦੇ ਵਿੱਚ ਇਹਦਾ ਯੂਜ਼ ਹੁੰਦਾ ਹੈ?
ਤੇ ਇਹ ਇੱਕ ਤਾਂ ਬੋਲਟ ਮੈਨੂਫੈਕਚਰਿੰਗ, ਜੋ ਫਾਸਟਨਰ, ਨਟ ਬੋਲਟ ਬਣਦੇ ਨੇ, ਟਰੈਕਟਰ ਪਾਰਟਸ ਹੋ ਗਏ, ਆਟੋ ਪਾਰਟਸ ਹੋ ਗਏ, ਠੀਕ ਹੈ ਜੀ, ਜੋ ਸ਼ੌਕਰ ਹੋ ਗਏ, ਕਮਾਣੀ ਪੱਟੀਆਂ ਹੋ ਗਈਆਂ, ਜੋ ਜਿੱਥੇ ਵੀ ਹੀਟਿੰਗ ਲੋਰ ਮੈਟਲ ਨੂੰ ਆਪਾਂ ਹੀਟ ਕਰ ਰਹੇ ਹਾਂ, ਉਹਦੀ ਜਗ੍ਹਾ ਤੇ ਹੁਣ ਇਹਦੇ ਨਾਲ ਹੀਟਿੰਗ ਹੁੰਦੀ ਹੈ ਸਾਰਾ ਟਾਈਮ, ਠੀਕ ਹੈ ਜੀ। ਤੇ ਉਹਦੇ ਨਾਲ ਫਾਇਦਾ ਇੱਕ ਹੁੰਦਾ ਹੈ ਕਿ ਜੇ ਆਪਾਂ ਜੋ ਲੱਖ ਰੁਪਏ ਦੀ ਜੇ ਆਪਾਂ ਕਹੀਏ ਕਿ ਜੇ ਕਿਤੇ ਤੇਲ ਲੱਗ ਰਿਹਾ ਸੀ, ਤਾਂ ਉਹਦੀ ਜਗ੍ਹਾ ਤੇ ਲੱਖ ਦਾ ਤੇਲ ਬੰਦ ਹੋਣ ਤੋਂ ਬਾਅਦ 50,000 ਦੀ ਬਿਜਲੀ ਦਾ ਬਿੱਲ ਸਿਰਫ ਵੱਧਦਾ ਹੈ। ਤਾਂ ਆਪਣੀ ਕਾਸਟ ਸੇਵਿੰਗ ਵੀ ਹੈ, ਮਤਲਬ ਅਪਰੋਕਸ 50% ਕਾਸਟ ਸੇਵਿੰਗ ਹੋ ਜਾਂਦੀ ਹੈ ਇਹਦੇ ਨਾਲ।
ਓਕੇ, ਤਾਂ ਕਿੰਨੀਆਂ ਕੁ ਫੈਕਟਰੀਜ਼ ਦੇ ਵਿੱਚ ਤੁਸੀਂ ਜਿਹੜੇ ਪ੍ਰੋਡਕਟ ਸਰ ਹੁਣ ਤੱਕ ਦੇ ਚੁੱਕੇ ਹੈਗੇ?
ਤੇ ਸਾਡੀਆਂ ਇੰਸਟਾਲੇਸ਼ਨ ਮੋਰ ਦੈਨ 500 ਇੰਸਟਾਲੇਸ਼ਨਸ ਨੇ ਇਸ ਟਾਈਮ ਤੇ। ਆਲ ਓਵਰ ਇੰਡੀਆ ਅਸੀਂ ਸਪਲਾਈ ਕਰ ਰਹੇ ਹਾਂ ਮਸ਼ੀਨਸ।
ਓਡੀਸ਼ਾ, ਝਾਰਖੰਡ, ਪੰਜਾਬ, ਦਿੱਲੀ, ਹਰ ਜਗ੍ਹਾ ਤੇ ਅਸੀਂ ਮਸ਼ੀਨ ਦੇ ਰਹੇ ਹੈਗੇ ਹਾਂ। ਸਾਡਾ ਪੂਰਾ ਆਲ ਓਵਰ ਇੰਡੀਆ ਕਵਰਡ ਹੈ, ਸਾਡਾ ਪੈਨ ਇੰਡੀਆ ਸਰਵਿਸ ਹੈਗੀ ਹੈ ਸਾਡੀ। ਹਾਂਜੀ।
ਕੋਲੇ ਔਰ ਤੇਲ ਦਾ ਜਿਹੜਾ ਕੰਮ ਹੀ ਖਤਮ ਕਰ ਦਿੱਤਾ ਔਰ ਧੂੰਆਂ ਵੀ ਨਹੀਂ ਹੈਗਾ ਔਰ ਬਿਜਲੀ ਜਿੰਨੀ ਲੱਗਦੀ ਆ, ਕੋਲੇ ਤੇ ਤੇਲ ਦੇ ਨਾਲੋਂ ਘੱਟ ਲਾਗਤ, ਕਹਿੰਦੇ ਕਿ ਅੱਧੋ ਅੱਧ ਦਾ ਜਿਹੜਾ ਫਰਕ ਆ, ਤਾਂ ਇਹਦੇ ਨਾਲ ਜਿਹੜਾ ਮੈਨੂਫੈਕਚਰਰ ਹੈ ਉਹਨੂੰ ਵੀ ਕਾਫੀ ਜਿਹੜਾ ਬੈਨੀਫਿਟ ਆ। ਸੋ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਲੋਕ ਨੇ ਜਿਹੜੇ ਇਸ ਇੰਡਸਟਰੀ ਦੇ ਨਾਲ ਜੁੜੇ ਹੋਏ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚੇ ਔਰ ਉਸ ਚੀਜ਼ ਦਾ ਲਾਭ ਲੈ ਸਕਣ। ਤਾਂ ਸਰ, ਥੋੜ੍ਹੇ ਜਿਹੇ ਪ੍ਰੋਡਕਟ ਜਿਹੜੇ ਡਿਸਪਲੇ ਕੀਤੇ ਹੋਏ ਨੇ, ਉਹਨਾਂ ਬਾਰੇ ਵੀ ਦੱਸ ਦਿਓ ਜੀ।
ਇਹ ਇੰਡਕਸ਼ਨ ਹੀਟਰ ਹੈ, ਇਸ ਤਰੀਕੇ ਦਾ ਹੁੰਦਾ ਹੈ। ਆਹ ਇੰਡਕਸ਼ਨ ਕੋਇਲ ਹੈ, ਜੋ ਵੀ ਮੈਟਲ ਦਾ ਪੀਸ ਇਸ ਦੇ ਅੰਦਰ ਆਏਗਾ, ਉਹ ਹੀਟ ਹੋ ਜਾਏਗਾ। ਹਾਂਜੀ, ਜਦੋਂ ਆਪਾਂ ਉਹਨੂੰ ਬਾਹਰ ਕੱਢ ਦਾਂਗੇ ਤਾਂ ਜੋ ਬਾਕੀ ਹਿੱਸਾ ਬਾਹਰ ਹੈ ਉਹ ਠੰਡਾ ਹੀ ਰਹਿੰਦਾ, ਉਹ ਆਪਾਂ ਹੱਥ ਨਾਲ ਪਿਕ ਕਰ ਸਕਦੇ ਹਾਂ ਆਰਾਮ ਨਾਲ। ਅੱਛਾ। ਹਾਂਜੀ।
ਕਹਿਣ ਦਾ ਮਤਲਬ ਕਿ ਜਿਹੜੀ ਚੀਜ਼ ਨੂੰ ਜਿੰਨਾ ਕੁ ਜਗ੍ਹਾ ਤੇ ਹੀਟ ਕਰਨਾ, ਓਨੀ ਜਗ੍ਹਾ ਹੋਊਗੀ।
ਹੋ ਰਹੀ ਹੈ, ਬਾਕੀ ਸਾਰਾ ਜੋ ਮੈਟਲ ਹੈ ਉਹ ਠੰਡਾ ਰਹਿੰਦਾ, ਤਾਂ ਬੰਦੇ ਲਈ ਹੈਂਡੀ ਹੈ। ਐਕਸੀਡੈਂਟ ਹੋਣ ਦੇ ਵੀ ਚਾਂਸ ਬਹੁਤ ਘੱਟ ਨੇ ਇਹਦੇ 'ਚ।
ਬਿਲਕੁਲ, ਅਗਰ ਕੋਲੇ ਤੇ ਤੇਲ ਦੀ ਗੱਲ ਕਰੀਏ ਤਾਂ ਉਹ ਤਾਂ ਸਾਰਾ ਹੀ ਕਰਦਾ ਗਰਮ, ਸਾਰਾ ਪੀਸ ਹੀਟ ਕਰਦਾ। ਬਿਲਕੁਲ ਸਹੀ ਗੱਲ ਆ। ਡਿਸਪਲੇ ਜਿਹੜੇ ਕੀਤੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਟੀਵੀ ਦੇ ਉੱਪਰ ਵੀ। ਤੇ ਇਹ ਸਰ ਕਾਫੀ ਵੱਡੇ ਵੀ ਲੱਗ ਰਹੇ ਨੇ ਇਹ।
ਇਹ ਅਲੱਗ ਪਾਵਰ ਦੇ ਨੇ, ਇਹ ਥੋੜ੍ਹੀ ਵੱਧ ਪਾਵਰ ਦੇ ਨੇ, 60 ਕਿਲੋਵਾਟ ਦੇ ਨੇ। 60 ਕਿਲੋਵਾਟ ਦਾ ਇਹਦੇ ਨੂੰ ਕਨੈਕਸ਼ਨ ਚਾਹੀਦਾ ਹੈ। ਤੇ ਇਹ ਵੱਡੇ ਪਾਰਟਸ ਲਈ ਹੁੰਦਾ ਜਿੱਥੇ ਮਤਲਬ
ਪ੍ਰੋਡਕਸ਼ਨ ਦੀ ਅਗਰ ਗੱਲ ਕਰੀਏ ਤੇ ਪਰ ਡੇ, ਹਾਂ, ਕਿੰਨੇ ਕੁ ਪੀਸ ਜਿਹੜੇ
ਇਹਦੇ 'ਚ ਇੱਕ ਤਰ੍ਹਾਂ ਦੇ 3 ਤੋਂ 4000 ਬੋਲਟ ਇੱਕ ਦਿਨ ਦੇ ਆਪਾਂ ਬਣਾ ਸਕਦੇ ਹਾਂ ਈਜ਼ੀਲੀ, ਬਹੁਤ ਈਜ਼ੀਲੀ। ਠੀਕ ਹੈ। ਹਾਂਜੀ, ਪ੍ਰੋਡਕਸ਼ਨ ਬੇਸ ਤੇ।
ਤੇ ਸਰ, ਗਾਰੰਟੀ ਵਾਰੰਟੀ ਵੀ ਕੋਈ ਦੇ ਰਹੇ ਹੋ?
ਹਾਂਜੀ, 1 ਸਾਲ ਦੀ ਪੂਰੀ ਗਾਰੰਟੀ ਹੁੰਦੀ ਹੈ ਕਵਰਡ ਇਹਦੀ ਵਿਦ ਸਪੇਅਰਸ। ਹਾਂਜੀ, ਜੋ
ਉਸ ਤੋਂ ਬਾਅਦ ਜਿਹੜੀ ਸਰਵਿਸ ਦੀ ਜ਼ਰੂਰਤ ਪੈਂਦੀ ਹੈ?
ਜੇ ਸਰਵਿਸ ਦੀ ਜ਼ਰੂਰਤ ਪੈਂਦੀ ਹੈ ਤਾਂ 3000 ਪਰ ਡੇ ਸਾਡੇ ਸਰਵਿਸ ਚਾਰਜ ਨੇ, ਤੇ ਜੇ ਕੋਈ ਕੰਪੋਨੈਂਟ ਸਪੇਅਰ ਕੋਈ ਖਰਾਬ ਹੁੰਦਾ ਹੈਗਾ ਤਾਂ ਉਹ ਐਟ ਐਕਚੁਅਲ ਮਾਰਕੀਟ ਤੋਂ ਜੋ ਪ੍ਰਾਈਸ ਤੇ ਮਿਲਦਾ। ਹਾਂਜੀ।
ਤੁਸੀਂ ਆਪਣਾ ਕੋਈ ਬਰੋਸ਼ਰ ਜਾਂ ਕੋਈ ਵਿਜ਼ਿਟਿੰਗ ਕਾਰਡ ਵੀ ਦਰਸ਼ਕਾਂ ਨੂੰ ਦਿਖਾ ਦਿਓ ਤਾਂ ਜੋ ਤੁਹਾਡੀ ਡਿਟੇਲਸ, ਹਾਂ, ਬਿਲਕੁਲ ਆ ਜਾਣ। ਇੱਧਰ ਨੂੰ ਕਰਕੇ ਦਿਖਾ ਦਿਓ ਜੀ।
ਇਹ ਸਾਡਾ ਬਰੋਸ਼ਰ ਹੈ ਜੀ, ਇਹਦੇ 'ਚ ਸਾਡੇ ਸਾਰੇ ਜੋ ਪ੍ਰੋਡਕਟਸ ਨੇ ਉਹ ਲਿਸਟਡ ਨੇ।
ਠੀਕ ਹੈ, ਇਹ ਅਸੀਂ ਅਲੱਗ ਤੋਂ ਵੀ ਸ਼ਾਰਟ ਜਿਹੜੇ ਐਡ ਕਰ ਦਿਆਂਗੇ ਦਰਸ਼ਕਾਂ ਦੇ ਲਈ ਤਾਂ ਜੋ ਉਹਨਾਂ ਨੂੰ ਜਿਹੜੀ ਆਸਾਨੀ ਹੋ ਸਕੇ। ਔਰ ਬੋਲ ਕੇ ਵੀ ਆਪਣਾ ਇੱਕ ਵਾਰ ਕੰਟੈਕਟ ਨੰਬਰ ਜਿਹੜਾ ਦੱਸ ਦਿਓ।
ਸਰ, KHARAY INDUCTION HARDENINGS ਹੈ, ਮਿਲਰਗੰਜ, ਲੁਧਿਆਣਾ। ਮੋਬਾਈਲ ਨੰਬਰ ਹੈ 9888951929।
ਵਰਕਿੰਗ ਆਵਰਸ ਤੁਹਾਡੇ?
ਵਰਕਿੰਗ ਆਵਰਸ 9 ਟੂ 8, ਸਵੇਰੇ ਮਾਰਨਿੰਗ 9 AM ਤੋਂ ਲੈ ਕੇ ਰਾਤੀ 8 PM ਤੱਕ। ਹਾਂਜੀ।
ਠੀਕ ਹੈ, ਤਾਂ ਆਸ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਵੀ ਚੰਗੀ ਲੱਗੀ ਹੋਏਗੀ। ਮਿਸਟਰ ਖਰੇ ਨੇ ਜਿਨ੍ਹਾਂ ਨੇ ਸਾਨੂੰ ਇਹ ਸਾਰੀ ਜਾਣਕਾਰੀ ਦਿੱਤੀ ਹੈ। ਕਹਿੰਦੇ ਨੇ ਕਿ ਤੇਲ ਤੇ ਕੋਲੇ ਦੀ ਜਗ੍ਹਾ ਹੁਣ ਮਸ਼ੀਨਾਂ ਆ ਗਈਆਂ ਨੇ, ਜਿੱਥੇ ਕਿ ਕਾਰੀਗਰ ਨੂੰ ਵੀ ਕੰਮ ਕਰਨਾ ਸੌਖਾ ਹੋਏਗਾ ਔਰ ਜਿਹੜਾ ਮੈਨੂਫੈਕਚਰਰ ਹੈ ਉਹਦੀ ਜਿਹੜੀ ਹੈ ਕੋਸਟ ਵੀ ਜਿਹੜੀ ਹੈ ਅੱਧੀ ਰਹਿ ਜਾਏਗੀ ਤੇਲ ਤੇ ਕੋਲੇ ਦੇ ਨਾਲੋਂ। ਤਾਂ ਆਸ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ ਔਰ ਸ਼ੇਅਰ ਜਿਹੜੀ ਹੈ ਵੀਡੀਓ ਜ਼ਰੂਰ ਕਰ ਦਿਓ ਤਾਂ ਜੋ ਜਾਣਕਾਰੀ ਹੋਰਾਂ ਲੋਕਾਂ ਤੱਕ ਵੀ ਪਹੁੰਚ ਸਕੇ। ਸੋ ਇਸ ਤਰ੍ਹਾਂ ਦੀ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਫਿਰ ਦੁਬਾਰਾ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗਾ। ਮੈਨੂੰ ਦਿਓ ਇਜਾਜ਼ਤ। ਕੈਮਰਾ ਪਰਸਨ ਹਰਦੀਪ ਦੇ ਨਾਲ ਹਰਵਿੰਦਰ ਸਿੰਘ ਢਿੱਲੋਂ, ਪਹਿਲੀ ਆਵਾਜ਼ ਲਾਈਵ ਚੈਨਲ। ਧੰਨਵਾਦ।